ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਇੱਕ ਕਿਉਂਕਿ ਸਵਾਲ ਆ ਰਹੇ ਸੀਗੇ ਤਾਂ ਮੈਂ ਕੋਸ਼ਿਸ਼ ਕੀਤੀ ਕਿ ਇੱਕ ਵੀਡੀਓ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂ, ਕਿਉਂਕਿ ਫਿਲਹਾਲ ਅਜੇ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਦੀ ਪਨੀਰੀ ਦੀ ਬਿਜਾਈ ਹੈ ਉਹ ਕਿਸਾਨ ਵੀਰ ਹੈ ਜਿਹੜੇ ਉਹ ਸ਼ੁਰੂ ਕਰ ਰਹੇ, ਖਾਸ ਤੌਰ 'ਤੇ ਜਿਵੇਂ ਬਾਸਮਤੀ ਕਿਸਮਾਂ ਨੇ ਜਾਂ PR 126 ਹੈ, PR 131 ਵੀ ਕਈ ਕਿਸਾਨ ਵੀਰ ਜਿਹੜੇ ਅਜੇ ਬੀਜ ਰਹੇ, ਕੋਈ ਕਿਸਾਨ ਵੀਰਾਂ ਨੇ ਬੀਜਤੀ। ਅੱਜ ਆਪਾਂ ਜਿਹੜੀ ਹੈਗੀ ਹੈ 8 ਜੂਨ 2024 ਨੂੰ ਜਿਹੜੀ ਇਹ ਗੱਲਬਾਤ ਕਰ ਰਹੇ ਹਾਂ। ਤਾਂ 5-7 ਦਿਨਾਂ ਤੱਕ ਜਿਹੜੇ ਕਿਸਾਨ ਵੀਰਾਂ ਨੇ ਥੋੜ੍ਹਾ ਜਿਹਾ ਅਗੇਤ 'ਚ ਜਾਂ ਆਪਾਂ ਕਹਿ ਲਈਏ 15-20 ਮਈ ਦੇ ਦਰਮਿਆਨ ਜਿਹੜੀ ਪਨੀਰੀ ਬੀਜੀ ਆ, ਤਾਂ ਉਹ ਜਿਹੜਾ 5-7 ਦਿਨਾਂ ਤੱਕ ਜਾਂ 10 ਦਿਨਾਂ ਤੱਕ ਝੋਨਾ ਜਿਹੜਾ ਲੱਗਣਾ ਸ਼ੁਰੂ ਹੋ ਜਾਊਗਾ। ਇੱਕ ਤਾਂ ਇਹ ਕਿਰਪਾ ਕਰਕੇ ਥੱਲੇ ਜਿਹੜੇ ਕਿਸਾਨ ਵੀਰਾਂ ਨੇ 5-7 10 ਦਿਨਾਂ ਨੂੰ ਝੋਨਾ ਲਾਉਣਾ ਸ਼ੁਰੂ ਕਰਨਾ, ਕਿਰਪਾ ਕਰਕੇ ਥੱਲੇ ਆ ਝੋਨੇ ਦੀ ਕਿਸਮ ਅਤੇ ਕਦੋਂ ਤੁਸੀਂ ਲਾਉਣਾ ਹੈਗਾ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਆ ਜੇ। ਦੂਸਰਾ ਕਿ ਖਾਦਾਂ ਬਾਰੇ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਜਿਹੜੀਆਂ ਫਸਲ ਦੀ ਬਿਜਾਈ ਸਮੇਂ, ਝੋਨੇ ਦੀ ਲਵਾਈ ਸਮੇਂ, ਕੋਈ ਵੀ ਫਸਲ ਆਪਾਂ ਬੀਜਣੀ ਆ ਤਾਂ ਉਸ ਸਮੇਂ ਜਿਹੜੀਆਂ ਖਾਦਾਂ ਪਾਉਣੀਆਂ ਉਹ ਬੜੀਆਂ ਜ਼ਰੂਰੀ ਹੁੰਦੀਆਂ। ਬਿਜਾਈ ਸਮੇਂ ਜਿਹੜੀ ਫਸਲ ਕੋਈ ਬੀਜਦੇ ਹਾਂ ਆਪਾਂ, ਜਿਹਦਾ ਬੀਜ ਬੀਜਦੇ ਹਾਂ, ਉਹਨੂੰ ਪੁੰਗਰਨ ਸਮੇਂ ਜਿਹੜੀਆਂ ਖਾਦਾਂ ਚਾਹੀਦੀਆਂ, ਖੁਰਾਕ ਚਾਹੀਦੀ ਆ। ਅਤੇ ਜਿਹੜੀ ਪਨੀਰੀ ਆਪਾਂ ਪੁੱਟ ਕੇ ਖੇਤ 'ਚ ਲਾਉਣੀ ਝੋਨੇ ਦੀ ਜਾਂ ਬਾਸਮਤੀ ਦੀ, ਤਾਂ ਉਹਨੂੰ ਜਿਹੜਾ ਹੈਗਾ ਅਸਟੈਬਲਿਸ਼ ਹੋਣ ਵਾਸਤੇ, ਸ਼ੁਰੂਆਤੀ ਗਰੋਥ ਵਾਸਤੇ, ਤਾਂ ਕਿ ਜਿਹੜਾ ਝੋਨਾ ਉਹ ਘੱਟ ਤੋਂ ਘੱਟ ਜਿਹੜਾ ਟਰਾਂਸਪਲਾਂਟਿੰਗ ਸ਼ੌਕ ਲਵੇ ਅਤੇ ਨਾਲ ਦੀ ਨਾਲ ਤੁਰੰਤ ਚੱਲ ਪਏ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਘਾਟ, ਉਹਨੂੰ ਖੁਰਾਕੀ ਤੱਤ ਦੀ ਘਾਟ ਨਾ ਆਵੇ ਅਤੇ ਉਹ ਵਾਧਾ ਆਪਦਾ ਨਾ ਰੋਕੇ। ਇੱਕ ਤਾਂ ਕੋਸ਼ਿਸ਼ ਕਿਸਾਨ ਵੀਰੋ ਇਹ ਕਰਨੀ ਆ ਕਿ ਆਪਾਂ ਝੋਨਾ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਵਿਰਲਾ ਜ਼ਿਆਦਾ ਲੱਗ ਜਾਂਦਾ ਜਾਂ ਪਨੀਰੀ ਪੁੱਟਣ ਵੇਲੇ ਟੁੱਟ ਜਾਂਦੀ ਆ, ਤਾਂ ਉਹਦੇ ਡੱਕੇ ਆਪਾਂ ਨੂੰ ਲਾਉਣੇ ਪੈਂਦੇ। ਕੋਸ਼ਿਸ਼ ਕਰੋ ਕਿ ਆਪਾਂ ਜਿਹੜਾ ਹੈਗਾ ਬੜੇ ਸਾਵਧਾਨੀ ਨਾਲ, ਬੜੇ ਧਿਆਨ ਨਾਲ ਝੋਨਾ ਲਵਾਈਏ ਕਿ ਉਹਦੇ ਵਿੱਚ ਬਹੁਤਾ ਵਿਰਲਾਪਣ ਨਾ ਹੋਵੇ। ਫਿਰ ਆਪਾਂ ਨੂੰ ਕੀ ਹੁੰਦਾ ਕਿ ਆਪਾਂ ਯੂਰੀਆ ਵੱਧ ਪਾਉਂਦੇ ਹਾਂ ਉਹਨੂੰ ਫੋਟ ਕਰਾਉਣ ਵਾਸਤੇ, ਨਹੀਂ ਤਾਂ ਆਪਾਂ ਜਿਹੜੀ ਰਿਕਮੈਂਡਡ ਡੋਜ਼ ਬਹੁਤ ਘੱਟ ਯੂਰੀਆ ਦੇ ਨਾਲ ਸੰਤੁਲਿਤ ਖੁਰਾਕ ਦੇ ਕੇ ਅਤੇ ਫਸਲ ਦਾ ਵਧੀਆ ਝਾੜ ਜਿਹੜਾ ਲੈ ਸਕਦੇ ਹਾਂ। ਤਾਂ ਜਿਹੜੀਆਂ ਲਵਾਈ ਸਮੇਂ ਖਾਦਾਂ ਬਹੁਤ ਜ਼ਰੂਰੀ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਜਾਂ ਆਪਾਂ ਸਲਫਰ ਕਹਿ ਲਈਏ, ਜਾਂ ਜਿੰਕ ਬਾਰੇ ਕੋਈ ਕਿਸਾਨ ਵੀਰਾਂ ਦਾ ਸਵਾਲ ਹੈ ਕਿ ਜਿੰਕ ਆਪਾਂ ਨਾਲ ਪਾ ਦਈਏ। ਕੋਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ ਫਾਸਫੋਰਸ ਵੀ ਨਾਲ ਪਾਉਣੀ ਹੈ ਅਤੇ ਜਿੰਕ ਵੀ ਪਾਉਣੀ ਹੈ ਲਵਾਈ ਟਾਈਮ, ਅਤੇ ਨਾਲੇ ਇਹ ਜਿਹੜਾ ਹੈਗਾ ਤੁਸੀਂ ਕਹਿੰਦੇ ਆ ਕਿ ਜਿਹੜਾ ਜਿੰਕ ਅਤੇ ਫਾਸਫੋਰਸ ਆ ਜਿਹੜੇ ਇੱਕ ਦੂਜੇ ਨੂੰ, ਫਾਸਫੋਰਸ ਖਾਸ ਤੌਰ 'ਤੇ ਜੇ ਫਾਸਫੋਰਸ ਡੋਜ਼ ਵੱਧ ਜਾਵੇ, ਆਪਾਂ ਕਹਿੰਦੇ ਹਾਂ ਕਿ ਜੇ ਫਾਸਫੋਰਸ ਪਾਈ ਆ ਜ਼ਿਆਦਾ ਤਾਂ ਉਹ ਜਿੰਕ ਨੂੰ ਬਾਈਂਡ ਕਰ ਲੈਂਦੀ ਆ ਅਤੇ ਉਹਦੀ ਜਿਹੜੀ ਅਵੇਲੇਬਿਲਟੀ ਬੂਟੇ ਦੇ ਵਿੱਚ ਘਟਾ ਦਿੰਦੀ ਆ। ਹਾਂ ਠੀਕ ਆ, ਤਾਂ ਉਹਦੇ ਵਿੱਚ ਖਾਸ ਖਿਆਲ ਇਹ ਰੱਖਣਾ ਕਿ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਮਿੱਟੀ ਪਰਖ ਕਰਾਈ ਹੈ ਤਾਂ ਉਹਦੇ ਆਧਾਰ 'ਤੇ, ਨਹੀਂ ਤੁਸੀਂ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਜਿਵੇਂ ਜਿਹੜਾ ਹੈਗਾ 90 ਕਿਲੋ ਯੂਰੀਆ ਰਿਕਮੈਂਡਡ ਹੈ, ਫਾਸਫੋਰਸ ਵਾਸਤੇ 27 ਕਿਲੋ DAP ਜਾਂ 1.5 ਗੱਟਾ ਸੁਪਰ ਦਾ 75 ਕਿਲੋ ਸਿੰਗਲ ਸੁਪਰ ਫਾਸਫੇਟ ਅਤੇ 20 ਕਿਲੋ ਮਿਊਰੇਟ ਆਫ ਪੋਟਾਸ਼।
ਜਿੰਕ ਜਿਹੜੀ ਹੈਗੀ, ਜਿੱਥੇ ਤੁਹਾਡੇ ਪਿਛਲੇ ਸਾਲਾਂ 'ਚ ਨਹੀਂ ਪਾਈ ਜਾਂ ਤੁਹਾਡੇ ਘਾਟ ਆਉਂਦੀ ਆ, ਤਾਂ ਤੁਸੀਂ ਜਿਹੜੀ ਹੈਗੀ 10 ਕਿੱਲੋ ਜਿੰਕ 21% ਜਾਂ 6.5 ਕਿੱਲੋ 33% ਪਾ ਸਕਦੇ ਆ, ਜਾਂ ਮੌਕੇ 'ਤੇ ਜੇ ਘਾਟ ਆਉਂਦੀ ਹੈ ਤਾਂ ਇਹ ਪਾ ਸਕਦੇ। ਜੇ ਪਿਛਲੇ ਸਾਲਾਂ ਦੇ ਵਿੱਚ ਘਾਟ ਹੈਗੀ ਆ ਤਾਂ ਫਿਰ ਤੁਸੀਂ 25 ਕਿੱਲੋ ਤੱਕ ਵੀ ਆਪਾਂ ਨੂੰ ਜਿਹੜੀ ਹੈਗੀ ਹੈ 21% ਜਾਂ 16 ਕਿੱਲੋ ਜਿਹੜੀ 33% ਪਾਉਣੀ ਪੈ ਸਕਦੀ। ਪਰ ਮੈਂ ਤੁਹਾਨੂੰ ਬੇਨਤੀ ਕਰਦਾ ਹੁੰਦਾ ਕਿ ਜੇ ਤੁਸੀਂ 2 ਤੋਂ 3 ਸਪਰੇਆਂ ਕਰ ਸਕਦੇ ਆ, ਜਿਹੜੀ ਮੈਂ ਤੁਹਾਨੂੰ ਫਾਰਮੂਲਾ ਦੱਸਦਾ ਹੁੰਦਾ, ਤਾਂ ਫਿਰ ਘੱਟ ਜਿੰਕ ਨਾਲ ਸਰ ਜੂ, ਆਪਣਾ ਘੱਟ ਖਰਚੇ ਦੇ ਵਿੱਚ ਸਰ ਸਕਦਾ, ਬਸ਼ਰਤੇ ਕਿ ਆਪਾਂ ਜਿਹੜਾ ਫਸਲੀ ਰਹਿੰਦ ਖੂੰਹਦ ਜਾਂ ਹਰੀ ਖਾਦ ਜਾਂ ਰੂੜੀ ਖਾਦ ਜਿਹੜੀ ਜ਼ਮੀਨ ਨੂੰ ਜ਼ਰੂਰ ਦਈਏ। ਤਾਂ ਲਵਾਈ ਟਾਈਮ ਤੁਸੀਂ ਕੀ ਕਰਨਾ ਕਿ ਫਾਸਫੋਰਸ ਜੇ ਤੁਸੀਂ ਕੋਈ DAP ਪਾਉਣੀ ਮਿੱਟੀ ਪਰਖ ਆਧਾਰ 'ਤੇ ਜਾਂ ਸੁਪਰ ਪਾਉਣੀ, ਮੈਂ ਤੁਹਾਨੂੰ ਸੁਪਰ ਦੀ ਸਿਫਾਰਸ਼ ਕਰਦਾ ਹੁੰਦਾ ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਅਤੇ ਸਲਫਰ ਨਾਲ ਫਾਸਫੋਰਸ ਦੇ ਮਿਲਦਾ, ਕਿ ਉਹ ਤੁਸੀਂ ਗੱਟਾ ਡੇਢ ਗੱਟਾ ਪਾ ਲਓ। 15 ਤੋਂ 20 ਕਿੱਲੋ ਜਿਹੜੀ ਮਿਊਰੇਟ ਆਫ ਪੋਟਾਸ਼ ਆ, ਜਿਹੜੀ MOP ਜਿਹੜੀ 60% ਵਾਲੀ, ਉਹ ਤੁਸੀਂ ਜਿਹੜੀ ਹੈਗੀ 15 ਤੋਂ 20 ਕਿੱਲੋ, 2.5 ਕਿੱਲਿਆਂ ਦਾ ਇੱਕ ਥੈਲਾ ਜਾਂ 3 ਕਿੱਲਿਆਂ ਤੱਕ ਵੀ ਇੱਕ ਥੈਲਾ ਤੁਸੀਂ ਵਰਤ ਸਕਦੇ ਜੇ। ਹਰ ਸਾਲ ਜਾਂ ਹਰ ਫਸਲ ਦੇ ਵਿੱਚ ਜ਼ਰੂਰਤ ਅਨੁਸਾਰ ਤੁਸੀਂ ਇਹ ਪੋਟਾਸ਼ ਤੱਤ ਪਾਉਂਦੇ ਆ ਤਾਂ। ਅਤੇ ਤੀਜਾ ਹਿੱਸਾ ਯੂਰੀਆ ਤੁਸੀਂ ਪਾ ਸਕਦੇ ਆ, 25 ਤੋਂ 30 ਕਿੱਲੋ ਯੂਰੀਆ। ਇੱਥੇ ਮੈਂ ਇੱਕ ਗੱਲ ਕਲੀਅਰ ਕਰਦਾ, ਕਈ ਕਿਸਾਨ ਵੀਰ ਨਾ ਕੁਝ ਕੁ ਇਲਾਕਿਆਂ ਦੇ ਵਿੱਚ 2-3 ਕੁ ਸਾਲ ਪਹਿਲਾਂ ਟ੍ਰੈਂਡ ਚੱਲਿਆ ਸੀ, ਹੁਣ ਤਾਂ ਘੱਟ ਗਏ ਕਿਸਾਨ ਵੀਰ, ਕਿ ਦੋ ਦੋ ਗੱਟਿਆਂ ਤੱਕ ਪਾਉਣ ਲੱਗ ਪਏ ਸੀ, ਜਿਹੜਾ ਬਹੁਤ ਗਲਤ ਟ੍ਰੈਂਡ ਆ। ਬਹੁਤ ਜ਼ਮੀਨ ਦੀ ਸਿਹਤ ਵਾਸਤੇ ਜਾਂ ਪਾਣੀ ਥੱਲੇ ਜਿਹੜਾ ਹੈਗਾ ਲੀਚ ਡਾਊਨ ਕਰਦਾ ਨਾਈਟ੍ਰੇਟ, ਉਹਦੇ ਨਾਲ ਜਿਹੜਾ ਥੱਲੇ ਪਾਣੀ ਦੇ ਵਿੱਚ ਜ਼ਹਿਰੀਲਾਪਣ ਆਉਣਾ ਜਾਂ ਆਪਣਾ, ਕਿਉਂਕਿ ਆਪਾਂ ਨੂੰ ਉੱਪਰ ਤਾਂ ਨਾਈਟ੍ਰੋਜਨ ਤੱਤ ਦੇਣਾ ਹੀ ਪੈਣਾ, ਉੱਪਰ ਦੇਣਾ ਹੀ ਪੈਂਦਾ, ਤਾਂ ਇਹਦੇ ਕਰਕੇ ਆਪਾਂ ਫਾਲਤੂ ਖਰਚਾ ਵੀ ਕਰਦੇ ਹਾਂ ਅਤੇ ਇੰਨੀ ਜ਼ਿਆਦਾ ਨਾਈਟ੍ਰੋਜਨ ਦੇਣ ਦਾ ਕੋਈ ਐਡਾ ਕੋਈ ਫੰਡਾ ਹੀ ਨਹੀਂ ਗਾ, ਕੋਈ ਤੁਕ ਹੀ ਨਹੀਂ ਬਣਦੀ ਹੈਗੀ ਕਿ ਇੰਨੀ ਜ਼ਿਆਦਾ ਦੇ ਦਈਏ। ਤੀਜਾ ਹਿੱਸਾ ਯੂਰੀਆ 30 ਕਿੱਲੋ ਤੱਕ ਤੁਸੀਂ 30 ਤੋਂ 32 35 ਕਿੱਲੋ ਤੱਕ ਯੂਰੀਆ ਤੁਸੀਂ ਥੱਲੇ ਦੇ ਸਕਦੇ ਆ ਆਖਰੀ ਕੱਦੂ ਕਰਨ ਤੋਂ ਪਹਿਲਾਂ, ਜਾਂ ਜਿਹੜੀ ਫਾਸਫੋਰਸ ਹੈ ਜਾਂ ਪੋਟਾਸ਼ ਤੱਤ ਆ, ਉਹ ਤੁਸੀਂ 2 ਦਿਨ ਪਹਿਲਾਂ, 3 ਦਿਨ ਪਹਿਲਾਂ, ਕਈ ਕਿਸਾਨ ਵੀਰ ਪੁੱਛਦੇ ਹੁੰਦੇ, ਪਾ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੀ 30 ਕਿੱਲੋ ਯੂਰੀਆ ਉਹ ਤੁਸੀਂ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਆਖਰੀ ਕੱਦੂ ਕਰਦੇ ਜਾਂ ਮੂਹਰੇ ਜਿਹੜਾ ਕੱਦੂ ਸਟਾਰਟ ਕਰਨ ਵੇਲੇ ਉਸ ਟਾਈਮ ਪਾਓ, ਬਹੁਤੀ ਪਹਿਲਾਂ ਨਾ ਪਾਓ। ਜਿਹੜੀ ਜਿੰਕ ਆ, ਜਿੰਕ ਤੁਸੀਂ ਜੇ ਬਹੁਤ ਬੈਸਟ ਰਿਜ਼ਲਟ ਲੈਣਾ ਨਾ, ਕੋਈ ਕਿਸਾਨ ਵੀਰ ਥੱਲੇ ਵੀ ਪਾ ਦਿੰਦੇ ਆ, ਤਾਂ ਤੁਸੀਂ ਜਿਵੇਂ ਝੋਨਾ ਲਾ ਤਾ, ਉਹਦੇ ਵਿੱਚ ਖੁਰਾਕੀ ਤੱਤ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਪੂਰੀ ਕਰ ਦਿਓ। ਨਾਈਟ੍ਰੋਜਨ ਆਪਾਂ 7 ਦਿਨਾਂ ਤੱਕ ਵੀ ਝੋਨੇ ਦੀ ਲਵਾਈ ਤੋਂ ਪਾ ਸਕਦੇ ਹਾਂ, 7 ਦਿਨ ਦੇ ਅੰਦਰ ਅੰਦਰ ਆਪਾਂ ਨੂੰ ਪਾ ਦੇਣਾ ਚਾਹੀਦਾ, ਕਿਉਂਕਿ ਦੂਜੀ ਕਿਸ਼ਤ ਫਿਰ ਆਪਾਂ 21 ਦਿਨ 'ਤੇ ਦੇਣੀ ਹੈ, ਤੀਜੀ 42 ਦਿਨ 'ਤੇ ਦੇਣੀ ਹੈ, ਅਤੇ ਘੱਟ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ 35 ਦਿਨ 'ਤੇ ਆਪਾਂ ਯੂਰੀਆ ਜਿਹੜੀ ਖਤਮ ਕਰਨੀ ਹੁੰਦੀ ਹੈ।
ਤਾਂ ਜਿੰਕ ਦੇ ਵਿੱਚ ਜੇ ਤੁਸੀਂ ਚੰਗਾ ਰਿਜ਼ਲਟ ਲੈਣਾ ਨਾ, ਜਿਹੜਾ ਪਿਛਲੇ ਸਾਲਾਂ 'ਚ ਮੈਂ ਦੇਖਿਆ ਕਿ ਜਦੋਂ ਤੁਸੀਂ 15-20 ਦਿਨ 'ਤੇ ਜਾ ਕੇ ਪਾਣੀ ਘਟਾਉਣਾ ਨਾ, ਉਹਦੇ ਮੂਹਰੇ ਜਿਹੜਾ ਹੈਗਾ ਜਿੰਕ ਪਾ ਦਿਓ, ਉਦੋਂ ਬਾਅਦ ਹਵਾ ਲਵਾ ਦਿਓ ਖੇਤ ਨੂੰ। ਜਿੰਕ ਦੀ ਅਪਟੇਕ ਵੀ ਬਹੁਤ ਵਧੀਆ ਹੋਊਗੀ ਅਤੇ ਫਸਲ ਦੇ ਵਿੱਚ ਨਤੀਜਾ ਆਪਾਂ ਨੂੰ ਜਿਹੜਾ ਹੈਗਾ ਨਾ ਸ਼ਾਨਦਾਰ ਇਸ ਚੀਜ਼ ਦਾ ਮਿਲੂ। ਕਈ ਵਾਰੀ ਕਿਸਾਨ ਵੀਰ ਕੀ ਕਰਦੇ ਆ ਕਿ ਪੰਜਵੇਂ ਸੱਤਵੇਂ ਦਿਨ ਜਿੰਕ ਪਾ ਦਿੰਦੇ ਆ, ਫਿਰ ਉਹ ਤੋਂ ਬਾਅਦ ਖੇਤ ਨੂੰ ਹਵਾ ਹੀ ਨਹੀਂ ਲੱਗਦੀ 10-10 ਦਿਨ, 15-15 ਦਿਨ, ਉਹਦਾ ਫਾਇਦਾ ਨਹੀਂ ਕੋਈ। ਜਿੰਕ ਦੀ ਅਪਟੇਕ ਉਦੋਂ ਹੋਣੀ ਜਦੋਂ ਜ਼ਮੀਨ ਦੇ ਵਿੱਚ ਹਵਾ ਪੈਣੀ ਆ, ਆਕਸੀਡੇਸ਼ਨ ਉਹਦੀ ਹੋਣੀ ਆ। ਸਬਮਰਜ ਕੰਡੀਸ਼ਨ ਦੇ ਵਿੱਚ ਫਾਇਦਾ ਨਹੀਂ ਹੁੰਦਾ। ਸੋ ਇਹੀ ਜ਼ਰੂਰੀ ਨੁਕਤੇ ਸੀਗੇ। ਜੇ ਕੋਈ ਸਵਾਲ ਹੈ, ਸੁਝਾਅ ਹੈ, ਤਾਂ ਆਪਦੇ ਕੀਮਤੀ ਸਵਾਲ ਜਾਂ ਸੁਝਾਅ ਥੱਲੇ ਕਮੈਂਟ ਜ਼ਰੂਰ ਦੱਸ ਦਿਆ ਕਰੋ। ਜੇ ਕੋਈ ਨਵਾਂ ਸਵਾਲ ਜਿਹੜਾ ਹੁੰਦਾ ਨਾ, ਕਿਉਂਕਿ ਜੇ ਤਾਂ ਉਹੀ ਰਿਪੀਟ ਹੋ ਗਿਆ ਤਾਂ ਫਿਰ ਉਹਦੀ ਜਿਹੜਾ ਜਵਾਬ ਦੇਣ ਦਾ ਮਤਲਬ ਨਹੀਂ ਬਣਦਾ। ਨਵੇਂ ਸਵਾਲ ਦਾ ਆਪਾਂ ਜਵਾਬ ਜ਼ਰੂਰ ਦੇਈਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।